ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹੈਮਰ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹੈਮਰ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ। ਆ ਜਿਹੜੀਆਂ ਤੁਸੀਂ ਸਕਰੀਨ ਦੇ ਸਾਹਮਣੇ ਤਿੰਨ ਵੇੜਾਂ ਵੇਖ ਰਹੇ ਆ, ਬਿਲਕੁਲ ਛੋਟੇ ਭਾਅ ਦੀਆਂ, ਸਸਤੇ ਮੁੱਲ ਦੀਆਂ, ਗਰਮੀ ਰਹਿਤ, ਤਿੰਨਾਂ ਦੇ ਦੁੱਧ ਮੱਝਾਂ ਵਰਗਾ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ,
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦੇ।
ਨੱਬੇ ਪੰਜ ਛਿਆਹਠ ਤਰਵੰਜਾ ਨੌ ਅਠਾਰਾਂ।
ਇੱਕ ਨੰਬਰ ਤੋਂ ਸ਼ੁਰੂ ਕਰ ਲਈ। ਕਿੰਨਵਾਂ ਸੂਆ?
ਇਹ ਦੂਜੇ ਸੂਏ ਸੂਣਾ ਬਾਈ ਵੈੜ ਨੇ।
ਠੀਕ ਹੈ,
ਦਿਨ ਬਸ ਅੱਜ ਪੂਰੇ ਆ ਇਹਦੇ, ਅੱਜ ਦਿਨ ਪੂਰੇ ਆ।
ਅੱਜ ਪੂਰੇ ਆ।
ਇੱਕ ਇੱਕ ਦੋ ਦਿਨ ਪਸ਼ੂ ਉੱਤੇ ਵੀ ਲੈ ਜਾਂਦਾ ਤੇ ਦਿਹਾੜੀ ਖੰਡ ਕੱਢ ਵੀ ਸਕਦਾ, ਦਿਨ ਪੂਰੇ ਆ ਇਹਦੇ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਦੇ ਚੌਦਾਂ ਪੰਦਰਾਂ ਕਿਲੋ ਵੱਛੀ ਬਾਈ ਇਹ।
ਕੱਢੀਏ ਬਾਹਰ ਨੂੰ। ਦੋਸਤੋ, ਬਾਈ ਕਹਿੰਦਾ ਦੂਜੇ ਸੂਏ ਸੂੰਦੀ ਐ, ਦਿਨ ਪੂਰੇ ਹੋ ਗਏ ਆ, ਕੋਈ ਇੱਕ ਅੱਧਾ ਦਿਨ ਉੱਪਰ ਲੈ ਵੀ ਸਕਦੀ ਆ। ਚੌਦਾਂ ਪੰਦਰਾਂ ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਕਾਲੇ ਰੰਗ ਦੀ, ਕ੍ਰੋਸ ਰੰਗ ਦੀ, ਦੂਜਾ ਸੂਆ ਵੈੜ। ਬਾਕੀ ਕ੍ਰੋਸ ਵਹਿੜਾਂ ਹੋ ਗਈਆਂ, ਜਰਸੀ ਹੋ ਗਈਆਂ, ਸਾਹੀਵਾਲ ਹੋ ਗਈਆਂ, ਗੈਰ ਹੋ ਗਈਆਂ, ਇਹਨਾਂ ਦਾ ਦੁੱਧ ਮੱਝਾਂ ਵਰਗਾ ਹੀ ਹੁੰਦਾ। ਹਵਾਨਾ ਸੋਹਣਾ, ਥਣ ਹੱਥ ਦੀ ਚੁਆਈ ਵਾਲੇ ਚਾਰ ਹੀ ਆ, ਕੋਈ ਫੋੜ ਛਾਂਗ ਨਹੀਂ, ਗੈਪ 'ਚ ਲੱਗੇ ਆ। ਦੂਜੇ ਸੂਏ ਜਰਸੀ ਸੂੰਦੀ ਆ, ਦੁੱਧ ਬਾਈ ਕਹਿੰਦਾ ਚੌਦਾਂ ਪੰਦਰਾਂ ਕਿਲੋ ਪਿਆ ਜੂ। ਸੀਲ ਸਾਊ ਪੂਰੀ ਆ। ਬਾਕੀ ਜਿਹਦੇ ਪਸੰਦ ਆਊ, ਅਗਲਾ ਬਾਈ ਦੇ ਘਰੇ ਆਵੇ, ਆਪਦੀ ਤਸੱਲੀ ਨਾਲ ਲੈ ਜੇ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ। ਮੁੱਲ ਜੱਗੇ ਜਾਇਜ਼ ਆ ਬਾਈ,
ਇਹ ਪੈਂਤੀ ਹਜ਼ਾਰ ਦੀ ਵੈੜ ਦੇ ਦਾਂਗੇ ਬਈ, ਜਮਾਂ ਜਾਇਜ਼।
ਪੈਂਤੀ ਹਜ਼ਾਰ ਦੀ।
ਹਾਂ, ਪੈਂਤੀ ਹਜ਼ਾਰ ਦੇ ਦਾਂਗੇ।
ਦੋਸਤੋ, ਬਿਲਕੁਲ ਜਾਇਜ਼ ਮੁੱਲ, ਪੈਂਤੀ ਹਜ਼ਾਰ ਦੀ ਬਾਈ ਕਹਿੰਦਾ ਵਹਿੜ ਦੇ ਦਿਆਂਗੇ। ਦੁੱਧ ਬਾਈ ਦੱਸਦਾ ਚੌਦਾਂ ਪੰਦਰਾਂ ਕਿੱਲੋ ਪਿਆ ਜੂ। ਅੱਜ ਦਿਨ ਪੂਰੇ ਹੋ ਗਏ ਆ, ਹੋ ਸਕਦਾ ਕੱਲ ਨੂੰ ਸੂ ਪਏ। ਦੋ ਨੰਬਰ ਤੇ ਆ ਜਾਈਏ ਜੱਗੇ।
ਦੋ ਨੰਬਰ ਨੇ ਬਈ ਦੂਜੇ ਸੂਏ ਸੂਣਾ, ਜਿਨ੍ਹਾਂ ਤੋਂ ਲਈ ਆ ਦੁੱਧ, ਉਹ ਕਹਿੰਦੇ ਸੋਲਾਂ ਸਤਾਰਾਂ ਕਿਲੋ ਚੋਇਆ ਵੈੜ ਥੱਲੋਂ ਅਸੀਂ।
ਹੂੰ, ਠੀਕ ਹੈ।
ਠੀਕ ਆ, ਬਾਕੀ ਆਹ ਨਿਰਖ ਪਰਖ ਕੇ ਲੈ ਲਵੇ ਤੇ ਦੇ ਦਾਂਗੇ ਇਹ ਵੀ ਪੈਂਤੀ ਹਜ਼ਾਰ ਦੀ, ਇਹ ਵੀ ਪੈਂਤੀ ਦੇ ਦਾਂਗੇ।
ਹੂੰ, ਇਹ ਵੀ ਪੈਂਤੀ ਦੀ। ਦਿਨ ਕਿੰਨੇ ਕੁ ਲੈ ਜੂ?
ਇਹਦੇ ਚਾਰ ਦਿਨ ਪਏ ਆ।
ਠੀਕ ਹੈ ਦੋਸਤੋ, ਬਿਲਕੁਲ ਸਸਤੇ ਮੁੱਲ ਦੀਆਂ ਵਹਿੜਾਂ, ਇਹ ਵੀ ਪੈਂਤੀ ਹਜ਼ਾਰ ਦੀ।
ਹੂੰ
ਸੋਲਾਂ ਸਤਾਰਾਂ ਕਿਲੋ ਬਾਈ ਦੱਸਦਾ ਦੁੱਧ ਇਹਨੇ ਪਿਛਲੇ ਸੂਏ ਦਿੱਤਾ। ਦਿਨ ਬਾਈ ਦੱਸਦਾ ਇਹ ਵੀ ਚਾਰ ਕੁ ਦਿਨ ਮਸਾਂ ਹੀ ਲਊਗੀ। ਤਿੰਨ ਪਸ਼ੂ ਹੈ, ਤਿੰਨੇ ਗਰਮੀ ਰਹਿਤ, ਕਿਉਂਕਿ ਇਹਨਾਂ ਦੇ ਵਿੱਚੋਂ ਐਚ ਐਫ ਨਸਲ ਦੀ ਫੁੱਲ ਜਾਤ ਵਾਲੀ ਵੱਛੀ ਕੋਈ ਵੀ ਨਹੀਂ। ਦੋਸਤੋ, ਲਾਲ ਰੰਗ ਦੀ ਵਹਿੜ, ਲਾਲ ਤੇ ਕਾਲੇ ਰੰਗ ਦਾ ਸਮੇਲ ਜਿਹਾ, ਥਣ ਸੋਹਣੇ ਆ, ਗੈਪ 'ਚ ਲੱਗੇ ਹੋਏ ਆ। ਦੁੱਧ ਬਾਈ ਦੱਸਦਾ ਸੋਲਾਂ ਕਿਲੋ ਵਾਂਗੂ ਪਿਆ ਜੂ, ਸਤਾਰਾਂ।
ਸੋਲਾਂ ਸਤਾਰਾਂ ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਥਣ ਇਹਦੇ ਵੀ ਸੋਹਣੇ ਆ, ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਚਾਰ ਦਿਨ ਲੈ ਜੂ, ਵਲ ਢਿੱਲਾਂ ਬਹੁਤ ਪਈਆਂ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ, ਸੀਲ ਸਾਊ ਪੂਰੀ ਆ ਸਾਰੀ, ਵਲ ਢਿੱਲ ਕੱਢ ਕੇ ਸੂਣਾ। ਚਾਰਾਂ ਦਿਨਾਂ ਦੀ ਕੱਚੀ ਆ। ਦੁੱਧ ਵੀਰ ਕਹਿੰਦਾ ਸੋਲਾਂ ਸਤਾਰਾਂ ਕਿਲੋ ਦੇ ਜੂਗੀ। ਤੇ ਇੱਕ ਇਧਰ ਲਾਸਟ ਤੇ, ਐਦੂ ਘੱਟ ਮੁੱਲ 'ਚ ਤਾਂ ਫਿਰ ਤੁਹਾਨੂੰ ਵੀ ਪਤਾ ਹੁੰਦਾ ਵੀ ਕੀ ਆ, ਪੈਂਤੀ ਪੈਂਤੀ ਹਜ਼ਾਰ ਦੀਆਂ ਵਹਿੜਾਂ ਦੇ ਦੇਣਗੀਆਂ ਪਹਿਲੀਆਂ ਦੋਵੇਂ।
ਵੀਹ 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 ਹਜ਼ਾਰ ਹੁੰਦਾ ਬਾਈ, ਫੰਡਰ ਵਸ਼ਕਾਂ ਮਿਲੀ ਜਾਂਦੀਆਂ, ਆਪਣੇ ਤਾਂ ਮੁੱਲ ਫਿਰ ਵੀ ਜਾਇਜ਼ ਹੀ ਹੁੰਦੇ ਆ।
ਹਾਂ ਹੂੰ
ਦੁੱਧ ਅੱਠ ਕਿਲੋ ਆ ਬਾਈ, ਦੋ ਟਾਈਮ ਚੋ ਕੇ ਲੈ ਕੇ ਜਾਵੇ ਅਗਲਾ ਆਪਣੇ ਘਰੋਂ।
ਠੀਕ ਹੈ,
ਸੂਈ ਨੂੰ ਤਿੰਨ ਸਾਢੇ ਤਿੰਨ ਮਹੀਨੇ ਹੋਏ ਵੇ ਆ, ਦੇ ਦਾਂਗੇ ਵੀਹ ਹਜ਼ਾਰ ਦੀ।
ਠੀਕ ਹੈ। ਅੱਠ ਕਿਲੋ ਦੁੱਧ ਹੈ, ਵੀਹ ਹਜ਼ਾਰ ਦੀ ਬਾਈ ਕਹਿੰਦਾ ਤਿੰਨ ਨੰਬਰ ਦੇ ਦੇਣੀ ਆ। ਅਗਲਾ ਦੋ ਟਾਈਮ ਤਿੰਨ ਟਾਈਮ ਬਾਈ ਕਹਿੰਦਾ ਚੋ ਕੇ ਲੈ ਜੇ। ਹਰੇਕ ਵੀਡੀਓ 'ਚ ਕਹੀਦਾ ਭਰਾਵੋ, ਜੇ ਸੂਇਆ ਸੋਇਆ ਪਸ਼ੂ ਆਪਦਾ ਚੋ ਕੇ ਲੈ ਲਿਆ ਕਰੋ, ਤਸੱਲੀ ਹੋ ਜਾਂਦੀ ਹੈ, ਫਿਰ ਕੋਈ ਸ਼ੱਕ ਨਹੀਂ ਰਹਿੰਦੀ। ਜਦੋਂ ਮਾਲਕ ਕਹੀ ਜਾਂਦਾ ਚੋ ਕੇ ਲੈ ਜਾਓ, ਫਿਰ ਖੇਚਲ ਕਰ ਲਿਆ ਕਰੋ। ਚਾਰ ਕਿਲੋ ਸੁਬਾਹ ਦੁੱਧ ਹੈ, ਚਾਰ ਕਿਲੋ ਸ਼ਾਮ ਨੂੰ। ਵੀਡੀਓ ਬਣਾਉਣ ਦਾ ਸਮਾਂ ਸਾਢੇ ਬਾਰਾਂ ਵਜੇ ਦਾ। ਸ਼ਾਮ ਦੀ ਚਵਾਈ 'ਚ ਸਾਰਾ ਦੇਣੀ ਪਿਆ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਦੁੱਧ ਜਿੰਨਾ ਬਾਈ ਦੱਸਦਾ ਅੱਠ ਕਿਲੋ ਤਿਆਰ ਹੈ, ਚਾਰ ਕਿਲੋ ਸੁਬਾਹ ਤੇ ਚਾਰ ਕਿਲੋ ਸ਼ਾਮ ਨੂੰ। ਅੱਠ ਕਿਲੋ ਦੁੱਧ ਜਿਹੜਾ ਤੁਸੀਂ ਚੋ ਲੈਣਾ ਕੰਡੇ ਵਾਲਾ, ਵੀਹ ਹਜ਼ਾਰ ਦੀ ਦੇ ਦੇਣੀ ਹੈ। ਅੱਜ ਦੀ ਵੀਡੀਓ ਦੇ ਵਿੱਚ ਇਹ ਬਾਈ ਦੀਆਂ ਤਿੰਨ ਵਹਿੜਾਂ, ਤਿੰਨ ਨੰਬਰ ਤਾਂ ਫੁੱਲ ਹੀ ਵੱਡੀ ਵਹਿੜ ਹੈ। ਆ ਥਣ ਵੇਖ ਲਓ, ਬਿਲਕੁਲ ਸਸਤੇ ਮੁੱਲ ਦੀਆਂ ਛੋਟੇ ਭਾਅ ਦੀਆਂ ਤਿੰਨ ਵਹਿੜਾਂ। ਪਹਿਲਾਂ ਜੋੜਾ ਵਹਿੜਾਂ ਦਾ ਪੈਂਤੀ ਪੈਂਤੀ ਹਜ਼ਾਰ ਦਾ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਇਦੂ ਘੱਟ ਮੁੱਲ ਤਾਂ ਫਿਰ ਤੁਹਾਨੂੰ ਵੀ ਪਤਾ ਹੁੰਦਾ ਵੀ ਕੀ ਹੈ। ਜਿਹਦੇ ਜਿਹੜਾ ਵੀ ਪਸ਼ੂ ਪਸੰਦ ਆਉਂਦਾ, ਵੀਰ ਨਾਲ ਫੋਨ ਤੇ ਗੱਲਬਾਤ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।